ਕੀ ਕਿਹਾ ਪ੍ਰਭੂ ਯੀਸ਼ੂ ਨੇ ਪਰਮੇਸ਼ਵਰ ਨੂੰ? ਕਹਿੰਦਾ ਜਿਹੜੀਆਂ ਚੀਜ਼ਾਂ ਤੇਰੀਆਂ ਉਹ ਮੇਰੀਆਂ ਵੈ, ਜਿਹੜੀਆਂ ਮੇਰੀਆਂ ਉਹ ਤੇਰੀਆਂ। ਹਾਲੇਲੂਇਆ। ਆਪਾਂ ਵੀ ਨਹੀਂ ਇੱਥੇ ਕਰਨਾ ਮੇਰਾ ਮੇਰਾ ਮੇਰਾ, ਕਿਹਾ ਕਰੋ ਪ੍ਰਭੂ ਸਭ ਕੁਛ ਤੇਰਾ ਹੀ ਹੈ, ਤੂੰ ਹੀ ਦਿੱਤਾ ਹੈ। ਹਾਲੇਲੂਇਆ। ਕਿਹਾ ਕਰੋ ਆਪਾਂ ਵੀ ਆਈ ਕਹਿਣਾ ਪਰਮੇਸ਼ਰ ਜੋ ਚੀਜ਼ਾਂ ਤੇਰੀਆਂ ਉਹ ਮੇਰੀਆਂ ਵੈ ਤੇ ਜਿਹੜੀਆਂ ਮੇਰੀਆਂ ਉਹ ਤੇਰੀਆਂ ਵੈ। ਹਾਲੇਲੂਇਆ। ਜੇ ਧੀਆਂ ਪੁੱਤ ਦਿੱਤੇ ਤਾਂ ਮੇਰਾ ਮੇਰਾ ਨਹੀਂ ਕਰਨਾ ਕਿ ਪਰਮੇਸ਼ਰ ਤੇਰੇ ਹੀ ਦਿੱਤੇ ਵੇ, ਤੇਰੇ ਹੀ ਹੈ, ਤੂੰ ਹੀ ਸੰਭਾਲ ਕੇ ਇਹਨਾਂ ਨੂੰ ਰੱਖਣਾ ਵੈ। ਹਾਲੇਲੂਇਆ। ਕਹਿੰਦਾ ਮੈਂ ਅੱਗੇ ਨੂੰ ਜਗਤ ਵਿੱਚ ਨਹੀਂ, ਪਰ ਇਹ ਜਗਤ ਵਿੱਚ ਹਨ, ਮੈਂ ਤੇਰੇ ਕੋਲ ਆਉਂਦਾ ਹਾਂ। ਹੇ ਪਵਿੱਤਰ ਪਿਤਾ, ਆਪਣੇ ਉਸ ਨਾਮ ਨਾਲ ਜਿਹੜਾ ਤੂੰ ਮੈਨੂੰ ਦਿੱਤਾ ਉਹਨਾਂ ਦੀ ਰੱਖਿਆ ਕਰ, ਇਸ ਲਈ ਜੋ ਸਾਡੇ ਵਾਂਗਰ ਇੱਕ ਹੋਣ। ਹਾਲੇਲੂਇਆ। ਕੀ ਕਿਹਾ? ਕਹਿੰਦਾ ਮੈਂ ਜਗਤ ਵਿੱਚ ਨਹੀਂ ਰਹਿਣਾ, ਜਿਹੜੇ ਤੂੰ ਮੈਨੂੰ ਲੋਕ ਦਿੱਤੇ ਹੈ ਉਹਨਾਂ ਦੀ ਰੱਖਿਆ ਤੂੰ ਕਰਨੀ ਹੈ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਰੱਖਿਆ ਕਰਦਾ ਹੀ ਹੈ। ਹਾਲੇਲੂਇਆ। ਕਰੀ ਜਾਂਦਾ ਵੈ। ਕਹਿੰਦਾ ਜਿੰਨਾ ਚਿਰ ਮੈਂ ਉਹਨਾਂ ਦੇ ਨਾਲ ਸਾਂ, ਮੈਂ ਤੇਰੇ ਉਸ ਨਾਮ ਨਾਲ ਜਿਹੜਾ ਤੂੰ ਮੈਨੂੰ ਦਿੱਤਾ ਉਹਨਾਂ ਦੀ ਰੱਖਿਆ ਕੀਤੀ ਅਤੇ ਮੈਂ ਉਹਨਾਂ ਦੀ ਰਾਖੀ ਕੀਤੀ ਅਤੇ ਨਾਸ਼ ਦੇ ਪੁੱਤਰ ਬਾਝੋਂ ਉਹਨਾਂ ਵਿੱਚੋਂ ਕਿਸੇ ਦਾ ਨਾਸ਼ ਨਾ ਹੋਇਆ, ਤਾਂ ਜੋ ਲਿਖਤ ਪੂਰੀ ਹੋਵੇ। ਹਾਲੇਲੂਇਆ। ਕੀ ਆਖਿਆ ਇਹਨਾਂ ਨੇ? ਹਾਲੇਲੂਇਆ। ਕੀ ਆਖਿਆ? ਜਿਹੜੇ ਕਹਿੰਦਾ ਤੂੰ ਮੈਨੂੰ ਦਿੱਤੇ, ਆਪਦੇ ਚੇਲਿਆਂ ਨੂੰ ਨਹੀਂ ਸੀ ਮੂਹਰੇ ਕੀਤਾ ਉਹਨੇ। ਹਾਲੇਲੂਇਆ। ਨਹੀਂ ਚੇਲੇ ਉਹਦੇ ਕਿੰਨੇ ਸੀਗੇ ਮੂਹਰੇ, ਉਹਨੂੰ ਇੱਕ ਨਹੀਂ ਉਹਨੇ ਗਵਾਇਆ ਆਪਦੇ ਪਿੱਛੇ। ਹਾਲੇਲੂਇਆ। ਉਹ ਕਹਿੰਦੇ ਸੀ ਤੇਰੇ ਲਈ ਅਸੀਂ ਮਰਨ ਲਈ ਵੀ ਤਿਆਰ ਆ, ਪਰ ਉਹ ਕਹਿੰਦਾ ਨਹੀਂ, ਜਿਹੜਾ ਪਿਆਲਾ ਮੈਂ ਪੀਣਾ, ਕਹਿੰਦਾ ਉਹ ਮੈਂ ਹੀ ਪੀਣਾ ਮੈਂ। ਹਾਲੇਲੂਇਆ। ਕਹਿੰਦਾ ਜਿੰਨਾ ਚਿਰ ਮੈਂ ਜਿਉਂਦਾ ਸੀ ਮੈਂ ਇੱਕ ਵੀ ਆਪਦਾ ਚੇਲੇ ਦਾ ਨਾਸ਼ ਨਹੀਂ ਹੋਣ ਦਿੱਤਾ ਗਾ। ਹਾਲੇਲੂਇਆ। ਪਰ ਕਹਿੰਦਾ ਹੁਣ ਮੈਂ ਤੇਰੇ ਕੋਲ ਆਉਂਦਾ ਹਾਂ ਅਤੇ ਮੈਂ ਜਗਤ ਵਿੱਚ ਇਹ ਗੱਲਾਂ ਆਖਦਾ ਹਾਂ, ਤਾਂ ਜੋ ਮੇਰੀ ਖੁਸ਼ੀ ਉਹਨਾਂ ਵਿੱਚ ਪੂਰੀ ਹੋਵੇ। ਹਾਲੇਲੂਇਆ। ਪਰਮੇਸ਼ਰ ਦੀ ਕੀ ਖੁਸ਼ੀ ਹੈ? ਪ੍ਰਭੂ ਯੀਸ਼ੂ ਦੀ ਆਪਣੇ ਕੀ ਖੁਸ਼ੀ ਹੈ? ਬਈ ਮੇਰੇ ਤੋਂ ਜੇ ਤੁਸੀਂ ਹੱਥ ਮੇਰਾ ਫੜ ਲਿਆ ਤਾਂ ਫੜ ਕੇ ਹੀ ਰੱਖਣਾ। ਹਾਲੇਲੂਇਆ। ਨਾ ਇਹ ਸੱਜੇ ਦੇਖਣਾ ਨਾ ਖੱਬੇ ਦੇਖਣਾ, ਮੇਰੇ ਪਿੱਛੇ ਪਿੱਛੇ ਤੁਰਿਆ। ਹਾਲੇਲੂਇਆ। ਸੋਚਿਆ ਨਾ ਕਰੋ ਸਾਨੂੰ ਬਹੁਤ ਚਿਰ ਹੋ ਗਿਆ ਪ੍ਰਭੂ ਜਾ ਕੇ ਸਾਡੇ ਕੰਮ ਨਹੀਂ, ਕੰਮ ਤਾਂ ਪਰਮੇਸ਼ਰ ਨੇ ਕਰਨੇ ਹੀ ਕਰਨੇ ਆ। ਹਾਲੇਲੂਇਆ। ਇਹ ਉਹਦੀ ਮਰਜ਼ੀ, ਜਿੰਨਾ ਚਿਰ ਮਰਜ਼ੀ ਟਾਈਮ ਲਾ ਦੇਵੇ, ਆਪਣੇ 'ਚ ਵੀ ਕਮੀਆਂ। ਹਾਲੇਲੂਇਆ। ਕਮੀਆਂ ਆਪਣੇ 'ਚ, ਪ੍ਰਭੂ ਤਾਂ ਹਰ ਥਾਂ ਹੀ ਮੌਜੂਦ ਹੈ, ਜਿੱਥੇ ਜਾੜੋ ਉੱਥੇ ਹੀ ਪ੍ਰਭੂ ਯੀਸ਼ੂ ਨੇ ਕੰਮ ਕਰਨਾ ਵਾ। ਹਾਲੇਲੂਇਆ। ਜੇ ਮੈਂ ਆਖਾਂ ਮੈਂ ਹੀ ਚੰਗੇ ਕਰਦੀ, ਮੈਂ ਕੌਣ ਹੈ ਚੰਗੇ ਕਰਨ ਵਾਲੀ? ਇੱਥੇ ਪਰਮੇਸ਼ਰ ਚੰਗੇ ਕਰਦਾ, ਪ੍ਰਭੂ ਯੀਸ਼ੂ ਚੰਗੇ ਕਰਦਾ। ਹਾਲੇਲੂਇਆ। ਪਰ ਕਮੀਆਂ ਆਪਣੇ ਵਿੱਚ ਹੀ ਹੈ। ਹਾਲੇਲੂਇਆ। ਜੋ ਸੱਚਮੁੱਚ ਆਪਣੀਆਂ ਕਮੀਆਂ ਨਿਕਲ ਗਈਆਂ ਫਿਰ ਆਪਾਂ ਨੂੰ ਟਾਈਮ ਵੀ ਨਹੀਂ ਲੱਗਣਾ ਗਾ। ਪਰਮੇਸ਼ਰ ਨੇ ਜੋ ਆਪਣੇ ਲਈ ਰੱਖਿਆ ਆਪਾਂ ਨੂੰ ਦੇਣਾ ਹੀ ਦੇਣਾ ਮੈਂ। ਹਾਲੇਲੂਇਆ। ਇੱਥੇ ਆਪਾਂ ਆ ਕੇ ਆਏ ਨਹੀਂ ਮੈਂ ਦਿਨ ਗਿਣ ਲਏ, ਮੈਂ ਮਹੀਨੇ ਗਿਣ ਲਏ, ਮੈਂ ਸਾਲ ਗਿਣ ਲਏ, ਜਿੰਨੇ ਮਰਜ਼ੀ ਲੱਗ ਜਾਣ। ਜੇ ਸੱਚਮੁੱਚ ਉਹਦਾ ਆਪਾਂ ਲੜ ਫੜਿਆ ਛੱਡਣਾ ਨਹੀਂ, ਮੁਸੀਬਤਾਂ ਤੋਂ ਨਹੀਂ ਡਰਨਾ ਗਾ। ਫਿਰ ਮੈਨੂੰ ਮੁਸੀਬਤ ਆ ਗਈ ਤਾਂ ਮੈਂ ਛੱਡ ਕੇ ਪ੍ਰਭੂ ਨੂੰ ਬਹਿ ਜਾ, ਨਹੀਂ ਬਹਿਣਾ ਗਾ। ਹਾਲੇਲੂਇਆ। ਇਹ ਦੂਜਾ ਤਾਂ ਫਿਰ ਉਦੋਂ ਵੀ ਆਪਣੀ ਜ਼ਿੰਦਗੀ ਖਰਾਬ ਹੋ ਜਾਣੀ ਹੈ। ਹਾਲੇਲੂਇਆ।
ਕਹਿੰਦਾ ਮੈਂ ਤੇਰਾ ਵਚਨ ਉਹਨਾਂ ਨੂੰ ਦਿੱਤਾ ਅਤੇ ਉਹ ਜਗਤ ਨੇ ਉਹਨਾਂ ਨਾਲ ਵੈਰ ਕੀਤਾ, ਕਿਉਂ ਜੋ ਜਗਤ ਦੇ ਨਹੀਂ ਹਨ, ਜਿਵੇਂ ਮੈਂ ਜਗਤ ਦਾ ਨਹੀਂ ਹਾਂ। ਹਾਲੇਲੂਇਆ। ਪ੍ਰਭੂ ਯੀਸ਼ੂ ਨਾਲ ਵੀ ਲੋਕ ਪਿਆਰ ਕਰਦੇ ਸੀ ਕਿ ਵੈਰ ਕਰਦੇ ਸੀ, ਜਿਹੜੇ ਨਹੀਂ ਜਾਣਦੇ ਸੀ? ਹਾਲੇਲੂਇਆ। ਨਾਲੇ ਉਹਨਾਂ ਦੇ ਸਾਹਮਣੇ ਕਿੱਡੇ ਕਿੱਡੇ ਪ੍ਰਭੂ ਕੰਮ ਕਰਦੇ ਸੀਗੇ, ਪਰ ਤਾਂ ਵੀ ਉਹ ਜਾਣਦੇ ਨਹੀਂ ਸੀ। ਹਾਲੇਲੂਇਆ। ਉਹ ਕਹਿੰਦਾ ਜਦੋਂ ਜਗਤ ਮੇਰੇ ਨਾਲ ਵੈਰ ਕਰਦਾ, ਤੁਹਾਡੇ ਨਾਲ ਵੀ ਵੈਰ ਕਰਨਗੇ, ਘਬਰਾਉਣਾ ਨਹੀਂ। ਹਾਲੇਲੂਇਆ। ਜੇ ਕਹਿੰਦਾ ਮੈਂ ਹਰਿਆ ਭਰਿਆ, ਮੇਰੇ ਨਾਲ ਲੋਕਾਂ ਨੇ ਵੈਰ ਕੀਤਾ, ਤੁਹਾਡੇ ਨਾਲ ਵੀ ਕਰਨਗੇ, ਪਰ ਕਹਿੰਦਾ ਤੁਸੀਂ ਇਸ ਜਗਤ ਦੇ ਨਹੀਂ ਗੇ। ਹਾਲੇਲੂਇਆ। ਕਹਿੰਦਾ ਮੈਂ ਇਹ ਬੇਨਤੀ ਨਹੀਂ ਕਰਦਾ ਜੋ ਤੂੰ ਉਹਨਾਂ ਨੂੰ ਜਗਤ ਵਿੱਚੋਂ ਚੁੱਕ ਲਵੇਂ, ਪਰ ਇਹ ਜੋ ਤੂੰ ਦੁਸ਼ਟ ਤੋਂ ਉਹਨਾਂ ਦੀ ਰੱਖਿਆ ਕਰ। ਹਾਲੇਲੂਇਆ। ਕਹਿੰਦਾ ਇਹਨਾਂ ਦੀ ਰੱਖਿਆ ਆਪਣੀ ਸੱਚਮੁੱਚ ਪਰਮੇਸ਼ਰ ਰੱਖਿਆ ਕਰਦਾ ਵਾ। ਹਾਲੇਲੂਇਆ। ਬਚਾ ਕੇ ਰੱਖਦਾ। ਉਹ ਕਹਿੰਦਾ ਜਿਹੜਾ ਮੇਰੇ ਕੋਈ ਚੁਣਿਆ ਹੋਇਆਂ ਨੂੰ ਛੇੜਦਾ ਹੈ, ਉਹ ਮੇਰੀ ਅੱਖ ਨੂੰ ਜੋ ਜਿਹਾ ਛੇੜ ਲਿਆ, ਪਰਮੇਸ਼ਰ ਕਹਿੰਦਾ ਉਹੋ ਜਿਹਾ ਮੇਰੇ ਚੁਣਿਆ ਹੋਇਆਂ ਨੂੰ ਛੇੜ ਲਿਆ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਦਾ ਸੱਚਮੁੱਚ ਪਰਮੇਸ਼ਰ ਮਹਾਨ ਹੈ। ਉਹ ਕਹਿੰਦਾ ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਅੰਗ ਸੰਗ ਹੈ। ਹਾਲੇਲੂਇਆ। ਕੋਈ ਕਹਿੰਦਾ ਤੂੰ ਨਾ ਡਰ? ਕਹਿੰਦਾ ਕੋਈ? ਕੋਈ ਨਹੀਂ ਕਹਿੰਦਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਤੂੰ ਮੇਰੇ ਹੁੰਦੇ ਨਹੀਂ ਡਰਨਾ ਗਾ। ਹਾਲੇਲੂਇਆ।